ਅੱਜ ਦੇ ਟੌਪਿਕ ਦੇ ਉੱਪਰ ਜੋ ਮੈਂ ਗੱਲ ਕਰਨ ਜਾ ਰਹੀ ਹਾਂ, ਉਹ ਹੈ ਡਿਪਰੈਸ਼ਨ। ਸੋ ਅੱਜ ਅਸੀਂ ਗੱਲ ਕਰਾਂਗੇ ਡਿਪਰੈਸ਼ਨ ਬਾਰੇ। ਇਹ ਇੱਕ ਇਹੋ ਜਿਹੀ ਮਨੋਵਿਗਿਆਨਿਕ ਸਥਿਤੀ ਹੈ ਜਿਸ ਦੇ ਵਿੱਚ ਮਨ ਬਹੁਤ ਜ਼ਿਆਦਾ ਉਦਾਸ ਰਹਿੰਦਾ ਹੈ, ਉਦਾਸੀ ਬਣੀ ਰਹਿੰਦੀ ਹੈ। ਇਹ ਉਦਾਸੀ ਇੱਕ ਜਾਂ ਦੋ ਦਿਨਾਂ ਦੀ ਨਹੀਂ ਹੁੰਦੀ, ਸਗੋਂ ਇਹ ਹਫ਼ਤਿਆਂ ਤੋਂ ਲੈ ਕੇ ਮਹੀਨਿਆਂ ਤੱਕ ਦੀ ਹੋ ਸਕਦੀ ਹੈ। ਇਸ ਦੇ ਵਿੱਚ ਮਨ ਦੇ ਵਿੱਚ ਬਹੁਤ ਜ਼ਿਆਦਾ ਡਰ ਰਹਿੰਦਾ ਹੈ, ਬੇਤਾਬੀ, ਬੇਚੈਨੀ ਰਹਿੰਦੀ ਹੈ। ਸੋ ਅਗਰ ਕੋਈ ਵੀ ਵਿਅਕਤੀ ਇਹਨਾਂ ਸਾਰੇ ਜੋ ਮੈਂ ਤੁਹਾਨੂੰ ਹੁਣ ਲੱਛਣ ਦੱਸਣ ਜਾ ਰਹੀ ਹਾਂ, ਜੋ ਵਿਅਕਤੀ ਕਿਸੇ ਡਿਪਰੈਸ਼ਨ ਜਾਂ ਇਹਨਾਂ ਤੋਂ ਪੀੜਤ ਹੁੰਦਾ ਹੈ, ਅਗਰ ਉਹ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਲੱਛਣ ਜਾਂ ਸਾਈਨ ਸਿੰਪਟਮਸ ਆਪਣੇ ਵਿੱਚ ਦਿਖਦੇ ਹਨ, ਤਾਂ ਉਹਨਾਂ ਨੂੰ ਇਹਨਾਂ ਉੱਪਰ ਧਿਆਨ ਦੇਣ ਦੀ ਜ਼ਰੂਰਤ ਹੈ। ਜੇਕਰ ਅਸੀਂ ਗੱਲ ਕਰੀਏ ਸਭ ਤੋਂ ਪਹਿਲਾਂ ਮਾਨਸਿਕ ਤੌਰ ਦੀ, ਤਾਂ ਮਾਨਸਿਕ ਤੌਰ ਤੇ ਜੋ ਵੀ ਵਿਅਕਤੀ ਡਿਪਰੈਸ਼ਨ ਤੋਂ ਗ੍ਰਸਤ ਹੈ, ਉਹਦਾ ਮਨ ਹਮੇਸ਼ਾ ਡਰਿਆ ਡਰਿਆ ਰਹਿੰਦਾ ਹੈ, ਦਿਲ ਦੇ ਵਿੱਚ ਡਰ ਬੈਠਿਆ ਰਹਿੰਦਾ ਹੈ। ਕਿਸੇ ਨਾਲ ਉਸ ਦਾ ਗੱਲ ਕਰਨ ਨੂੰ, ਆਪਣੇ ਪਰਿਵਾਰਕ ਮੈਂਬਰਾਂ ਜਾਂ ਦੋਸਤਾਂ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਤੇ ਉਹਦੇ ਮਨ ਦੇ ਵਿੱਚ ਸੁਸਾਈਡਲ ਅਟੈਂਪਟਸ, ਜਿਹਨੂੰ ਕਿ ਮਰ ਜਾਣ ਦੇ ਵਿਚਾਰ ਆਉਂਦੇ ਰਹਿੰਦੇ ਹਨ। ਹੁਣ ਜੇਕਰ ਅਸੀਂ ਗੱਲ ਸਰੀਰਕ ਤੌਰ ਤੇ ਕਰੀਏ ਤਾਂ ਆਪਣਾ ਵਜ਼ਨ ਘਟਦਾ ਹੋਇਆ ਨਜ਼ਰ ਲੱਗੇਗਾ। ਜੋ ਵੀ ਬੰਦਾ ਇਸ ਤੋਂ ਗ੍ਰਸਤ ਹੈ, ਉਹਨੂੰ ਭੁੱਖ ਘੱਟ ਲੱਗੇਗੀ, ਪਿੱਠ ਵਿੱਚ ਦਰਦ ਰਹੇਗੀ, ਸਿਰ ਦਰਦ ਰਹੇਗਾ, ਹਾਰਮੋਨਲ ਇੰਬੈਲੈਂਸ ਹੋ ਜਾਏਗਾ। ਸੋ ਇਹ ਸਾਰੇ ਜਿਹੜੇ ਸਾਈਨ ਸਿੰਪਟਮਸ ਹੈ, ਉਹਨਾਂ ਨੂੰ ਸਰੀਰਕ ਤੌਰ ਤੇ ਆਉਣਗੇ।